ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Australia ਦੀ ਸਖਤੀ ਤੋਂ ਬਾਅਦ ਰਿਫਿਊਜ਼ਲਾਂ ਦਾ ਦੌਰ ਚੱਲ ਰਿਹਾ ਹੈ, ਪਰ ਅਗਲਾ ਭਵਿੱਖ ਸਾਡੇ ਵਿਦਿਆਰਥੀਆਂ ਦਾ ਕੀ ਹੈ, ਇਹ ਸਮਝਣਾ ਬਹੁਤ ਮਹੱਤਵਪੂਰਨ ਹੈ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਰੇ ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ, ਸਾਡੇ ਬੱਚੇ ਆ ਤੁਸੀਂ ਹਜੇ, ਮੈਂ ਤਾਂ ਕਹੂੰਗਾ ਕਿ ਹਜੇ ਤਜਰਬੇ ਜ਼ਿੰਦਗੀ 'ਚ ਤੁਸੀਂ ਲੈਣੇ ਆ, ਤੇ ਬਾਕੀ ਮੈਂ ਮਾਪਿਆਂ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਦੇ ਬਿਲਕੁਲ ਆਪਣੇ ਜ਼ਿੰਦਗੀ ਦੇ ਤੁਸੀਂ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਆ ਕਰੋ ਕਿ ਜੋ ਜ਼ਿੰਦਗੀ 'ਚ ਹੁੰਦਾ ਵਧੀਆ ਹੀ ਹੁੰਦਾ ਹੈਗਾ। ਸੋ ਇੰਨੀ ਢੇਰੀ ਨਾ ਢਾਹ ਲਿਓ ਜਿਹੜੇ ਬੱਚੇ ਦੇ refusal ਲੱਗੇ, ਤੇ ਜਿਹੜੇ ਬੱਚੇ ਲਾਈਨਾਂ 'ਚ ਲੱਗੇ ਹੋਏ ਆ ਉਹ ਡਰ ਹੀ ਨਾ ਪੈਣ, ਮਤਲਬ ਬਿਲਕੁਲ ਹੀ ਨਾ ਨੈਗੇਟਿਵ ਹੋ ਜਾਣ ਕਿ ਪਤਾ ਨਹੀਂ ਹੁਣ ਨਹੀਂ ਕੁਝ ਹੁੰਦਾ ਹੈਗਾ। ਮੈਂ ਕਹੂੰਗਾ ਕਿ ਹਰ ਬੰਦੇ ਦੀ ਆਪਣੀ ਕਿਸਮਤ, ਹਰ ਬੰਦੇ ਦੀ ਆਪਣੀ ਪ੍ਰੋਫਾਈਲ ਹੈਗੀ ਤੇ visa ਪ੍ਰੋਫਾਈਲ ਨੂੰ ਆਉਣਾ, ਕੋਈ ਜਾਲੀ ਜੁਲੀ ਦੇ ਜਿਹੜੇ ਜੁਗਾੜ ਜੁਗੂੜ ਤੋਂ ਬਚਦੇ ਹੋਏ ਸਹੀ ਤਰੀਕੇ ਨਾਲ ਚੱਲੋ। ਸਫ਼ਰ ਲੰਬਾ ਜ਼ਰੂਰ ਹੋ ਜਾਏ ਪਰ ਉਹਦਾ ਰਿਜ਼ਲਟ ਬਹੁਤ ਵਧੀਆ ਆਊਗਾ। ਸੋ ਅੱਜ ਦੀ ਇਸ ਵੀਡੀਓ 'ਚ ਨਾ ਮੈਂ ਪਹਿਲਾਂ ਪ੍ਰੋਸੈਸ ਸਮਝਾਉਂਦਾ, ਅਗਲੇ ਬੱਚਿਆਂ ਦਾ ਜਿਹੜਾ ਫਾਇਦਾ ਹੋਊਗਾ। ਪਹਿਲੀ ਗੱਲ ਤਾਂ ਜਦੋਂ ਵੀ ਤੁਸੀਂ Australia Apply ਕਰਦੇ ਆ, ਇਸ ਗੱਲ ਨੂੰ ਨਾ ਹੁਣ ਇਸ ਲਈ ਉਹ ਸਮਾਂ ਜਿਹੜਾ ਆ ਗਿਆ ਕਿ ਰਿਜਿਡਨੈਸ ਘਟਾਉਣੀ ਪੈਣੀ। ਰਿਜਿਡਨੈਸ ਕਹੂੰਗਾ ਕਿ ਆਪਣੀ ਚੋਇਸ ਨਾਲ ਥੋੜ੍ਹਾ ਜਿਹਾ ਕੰਪਰੋਮਾਈਜ਼ ਜ਼ਰੂਰ ਕਰਨਾ ਪੈਣਾ। ਜਦੋਂ ਵੀ ਤੁਸੀਂ ਕਿਸੇ university Australia Apply ਕਰਦੇ ਆ, ਘੱਟੋ ਘੱਟ 2, 3, 4 university 'ਚ ਮੈਂ ਕਹਿੰਦਾ Apply ਕਰ ਦਿਓ ਤਾਂ ਮੈਂ ਕਹਿੰਦਾ, ਕਿਉਂਕਿ ਇਸ ਵੇਲੇ universities ਨੇ ਸਖਤੀ ਵਧਾਤੀ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਨਾ universities ਦਾ ਵੀ ਹੋਇਆ, ਕਿਉਂਕਿ 31 ਮਾਰਚ ਨੂੰ ਜਿਹੜਾ ਆਡਿਟ ਹੁੰਦਾ ਨਾ, ਰੈਂਕਿੰਗ ਜਿਹੜੀ ਇਹ ਲੈਵਲਸ ਦੀਆਂ ਜਿਹੜੀਆਂ ਕਿ ਉਹ ਇਹਨਾਂ ਨੂੰ ਡਿਫਾਈਨ ਹੁੰਦੇ ਆ, ਉਹ ਇਹਨਾਂ ਨੂੰ ਵੀ ਬਹੁਤ ਮਾਰ ਪਈ ਆ। ਸੋ ਇਸ ਵੇਲੇ university ਦੀ ਸਖਤੀ ਮੈਂ ਤਾਂ ਕਹੂੰਗਾ ਸਿਰੇ ਤੇ ਲੱਗ ਚੁੱਕੀ ਹੋਈ ਆ। ਫੰਡਿੰਗ ਜਿਹੜੀ ਬਹੁਤ ਰਿਲੈਕਸੇਸ਼ਨ ਹੋਈ ਸੀ, ਦੁਬਾਰਾ ਤੋਂ ਫਿਰ ਉਹਨਾਂ ਨੇ ਪੁਰਾਣੀਆਂ ਫੰਡਿੰਗ ਸੋਰਸਸ, ਕੱਲੀ ਕੱਲੀ ਐਂਟਰੀ ਦਾ ਪ੍ਰੂਫ ਜਿਹੜਾ ਕਿ Australia ਵੱਲੋਂ ਮੰਗਿਆ ਜਾ ਰਿਹਾ, ਜਿਹੜੀ ਕਿ ਹਾਂ ਸਖਤੀ ਜਿਹੜੀ ਕਿ Australia ਦੀ ਜਿਹੜੀ ਕਿ ਹੈਗੀ ਆ। ਸੋ ਇਸ ਲਈ ਮੈਂ ਤਾਂ ਕਹੂੰਗਾ ਸਖਤੀ ਹੈਗੀ ਆ, ਪਰ ਜੇ ਆਪਾਂ ਸਹੀ ਆ ਤੇ ਸਾਨੂੰ ਕਾਹਦਾ ਡਰ ਆ, ਤੇ ਸਹੀ ਹੈਗਾ। ਸੋ ਇਸ ਵੇਲੇ ਹੁਣ Australia ਦੀ visa ਲੈਣ ਤੋਂ ਪਹਿਲਾਂ ਇੱਕ ਸਭ ਤੋਂ ਵੱਡਾ ਚੈਲੰਜ ਹੈ COE ਲੈਣ ਦਾ ਵੀ ਹੈਗਾ, ਕਨਫਰਮੇਸ਼ਨ ਆਫ ਐਨਰੋਲਮੈਂਟ, GS ਜਿਹੜੀ ਕਲੀਅਰ ਕਰਨ ਤੋਂ ਬਾਅਦ। ਸੋ ਇਸ ਲਈ ਘੱਟੋ ਘੱਟ 2, 3, 4 university 'ਚ ਪਹਿਲਾਂ ਹੀ Apply ਕਰਕੇ ਪੈਰਲਲ ਚਲੋ, ਜੋ ਕਿ ਮੈਂ ਹੁਣ ਆਪਣੇ ਬੱਚਿਆਂ ਨਾਲ ਕਰ ਰਿਹਾ। ਸੋ ਜਿਹੜੇ ਸਾਡੇ ਬੱਚੇ ਸੀਗੇ ਜਿਹਨਾਂ ਦੇ ਅਸੀਂ Apply ਕੀਤਾ ਸੀ ਇੱਕ ਇੱਕ university, ਦੋ ਦੋ university, ਬੱਚਿਆਂ ਦੇ ਕਹਿਣ ਤੇ ਉਹਨਾਂ ਨੂੰ ਸਾਫ਼ ਕਹਿਤਾ, ਭਰਾ ਹੁਣ ਕੰਪਰੋਮਾਈਜ਼ ਮਤਲਬ ਕਿ ਛੱਡ ਦੇ, ਕੰਪਰੋਮਾਈਜ਼ ਨਹੀਂ ਮੈਂ ਕਹੂੰਗਾ ਕਿ ਹੁਣ ਜੋ ਰਿਜਿਡਨੈਸ ਸੀ ਕਿ ਮੈਂ ਤਾਂ ਇੱਥੇ ਹੀ ਜਾਣਾ, ਇਹ ਛੱਡ ਦੇ ਮੇਰਾ ਵੀਰ, ਕਿਉਂਕਿ ਹੁਣ ਇਹ ਚੀਜ਼ਾਂ ਜ਼ਰੂਰੀ ਪਾਰਟ ਆਫ ਪ੍ਰੋਸੈਸ ਬਣ ਗਿਆ। ਤਾਂ ਮੈਂ ਹਰ ਬੱਚੇ ਨੂੰ ਕਹੂੰਗਾ। ਤੇ ਦੂਸਰੀ ਗੱਲ ਕਹੂੰਗਾ ਇੱਕ ਹੋਰ, ਜਿੱਦਾਂ ਹੁਣ GS ਦੇ documents ਦੀ ਵੈਰੀਫਿਕੇਸ਼ਨ ਸਟਰੋਂਗ ਹੋਈ ਆ, documents ਕਿੱਥੋਂ ਪੈਸਾ ਆਇਆ, ਕਿੱਥੇ ਆ, ਕੱਲਾ ਕੱਲਾ ਤੁਹਾਡੇ ਸਪਾਂਸਰ ਦਾ ਡਾਕੂਮੈਂਟ ਕਿੱਦਾਂ ਆ ਰਿਹਾ, ਐਮਬੈਸੀ ਜਿਹੜੀਆਂ ਐਮਬੈਸੀ ਵੱਲੋਂ ਤਾਂ ਬਾਅਦ ਦੀ ਗੱਲ ਆ, ਸੋ colleges universities ਵੱਲੋਂ ਮੰਗਿਆ ਜਾ ਰਿਹਾ। ਸੋ ਬੱਚਿਆਂ ਨੂੰ ਜੇ ਤੁਹਾਡੇ ਏਜੰਟ ਵੀ ਤੁਹਾਡੇ ਕੋਲ ਚੀਜ਼ਾਂ ਮੰਗ ਰਿਹਾ, ਸੋ ਇਹਨੂੰ ਪੋਜ਼ਿਟਿਵ ਲਓ, ਇਹ ਫਾਇਦੇ ਦੀ ਗੱਲ ਆ। ਸੋ ਮੀਨਸ ਜਿਹੜੀ ਤੁਹਾਨੂੰ ਬਾਅਦ ਚੋਂ ਤੰਗੀ ਆਉਣੀ ਆ, ਉਹਦਾ ਜਵਾਬ ਤੁਸੀਂ ਪਹਿਲਾਂ ਹੀ ਦੇ ਕੇ ਆਪਣਾ ਕੱਲ੍ਹ ਆਉਣ ਵਾਲਾ ਕੱਲ੍ਹ ਜਿਹੜਾ ਕਿ ਸਹੀ ਜਿਹੜਾ ਕੀ ਆ ਕਰ ਰਹੇ ਜਿਹੜੇ ਹੈਗੇ ਆ। ਤੇ ਨਾਲ ਦੀ ਨਾਲ ਜਿਹੜੇ ਹੋਰ ਨਵੇਂ ਬੱਚੇ ਜਦੋਂ COE ਆ ਜਾਂਦੀ ਆ, ਫਿਰ ਤਾਂ ਪਤਾ ਐਮਬੈਸੀ 'ਚ ਫਾਈਲ ਜਾਣੀ ਹੈ। ਤੇ ਜਿਹੜਾ ਹੁਣ ਬੱਚੇ ਡਰੇ ਹੋਏ, ਉਹਨਾਂ ਨਾਲ ਕੀ ਹੋਊਗਾ? ਮੈਂ ਉਮੀਦ ਕਰਦਾ, ਕਿਉਂਕਿ ਜਿਹੜੀ ਹੁਣ ਛਾਂਟੀ ਲੱਗਣੀ ਸੀ ਉਹ ਤਕਰੀਬਨ ਮੋਟੀ-ਮੋਟੀ ਲੱਗ ਗਈ। ਜਿਹੜੇ ਏਜੰਟਾਂ ਨੇ ਜੁਗਾੜ ਲਾਉਣਾ ਸੀਗਾ, ਉਹਨਾਂ ਦੇ ਤਾਂ ਹੱਥ ਹੁਣ ਜਿਹੜੇ ਕਿ ਖੜੇ ਹੋ ਹੀ ਗਏ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਜੁਗਾੜ Australia ਨੇ ਨਹੀਂ ਲੈਣੇ। ਸੋ ਆਪਾਂ ਉਮੀਦ ਕਰਦੇ ਹਾਂ, ਜਿੱਦਾਂ ਹੁਣ 80% refusal ਵਾਲੀਆਂ ਵੀਡੀਓ ਸਾਡੀਆਂ ਵੀ ਤੁਸੀਂ ਦੇਖੀਆਂ ਹੋਣਗੀਆਂ, ਤੇ ਹੁਣ ਆਉਣ ਵਾਲੇ ਦਿਨਾਂ 'ਚ 80% ਵੀਜ਼ੇ ਵਾਲੀਆਂ ਵੀ ਵੀਡੀਓ ਜਿਹੜੀਆਂ ਕਿ ਇਸੇ ਮੰਚ ਤੇ ਆਪਾਂ ਜਲਦੀ ਤੋਂ ਜਲਦੀ ਸਾਂਝੀ ਕਰਾਂਗੇ। ਤੇ ਬਾਕੀ ਤੁਸੀਂ ਵੀ ਸਾਰੇ ਲੱਗੇ ਰਹੋ, ਡਟੇ ਰਹੋ, ਢੇਰੀ ਨਹੀਂ ਢਾਉਣੀ ਹੈਗੀ। ਆਪਾਂ ਆਪਣਾ ਕਰਮ ਇਮਾਨਦਾਰੀ ਨਾਲ ਕਰਨਾ, ਬਾਕੀ ਉਸ ਉੱਪਰ ਵਾਲੇ ਤੇ ਛੱਡ ਦਈਏ। ਤੇ ਬਾਕੀ ਹਜੇ ਤਾਂ ਲਾਈਫ ਸ਼ੁਰੂ ਹੋਈ ਹੈ, ਲਾਈਫ ਦੇ ਹਜੇ ਬੜੇ ਇਮਤਿਹਾਨ ਹੋਣੇ ਆ। ਸੋ ਜਿਹੜੇ ਬੱਚੇ ਢੇਰੀ ਢਾਹ ਦਿੰਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਪਤਾ ਨਹੀਂ ਸਾਡੇ ਨਾਲ ਸ਼ਾਇਦ ਧੱਕਾ ਹੋ ਗਿਆ, ਸੋ ਇਹ ਚੀਜ਼ ਕਦੀ ਥਾਟ ਵੀ ਨਾ ਲਿਆ ਕਰੋ, ਲੱਗੇ ਰਹੋ। ਜ਼ਿੰਦਗੀ ਦੇ ਵਿੱਚ ਹਜੇ ਤਾਂ ਬਹੁਤ ਵੱਡੇ ਵੱਡੇ ਇਮਤਿਹਾਨ ਆ ਤੇ ਹੋ ਸਕਦਾ ਰੱਬ ਤੁਹਾਨੂੰ ਆਉਣ ਵਾਲੇ ਇਮਤਿਹਾਨਾਂ ਵਾਸਤੇ ਤਿਆਰ ਕਰਦਾ। ਸੋ ਆਪਣਾ ਕਰਮ ਵਧੀਆ ਤਰੀਕੇ ਨਾਲ ਕਰੋ। ਬਾਕੀ ਜਲਦੀ ਮਿਲਦੇ ਆ। ਜਰੂਰ ਸਾਡੇ ਤੁਸੀਂ ਜਲੰਧਰ ਅੰਮ੍ਰਿਤਸਰ ਆਫਿਸ ਆ ਕੇ ਮਿਲ ਸਕਦੇ ਆ ਤੇ ਆਪਣਾ ਕਰੀਅਰ ਆਉਣ ਵਾਲਾ ਕੱਲ੍ਹ ਜਰੂਰ ਪਲਾਨ ਕਰ ਸਕਦੇ ਆ।
ਚਲੋ, thank you so much ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578, ਸੰਪਰਕ ਕਰੋ, ਤੀਰਥ ਜੀ ਨੂੰ ਮਿਲੋ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ। ਜ਼ਿੰਦਗੀ 'ਚ ਕੋਈ ਗਲਤੀ ਤੁਹਾਡੇ ਤੋਂ ਵੀ ਨਹੀਂ ਹੋਣੀ ਚਾਹੀਦੀ। Thank you so much.